ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਜੀ, ਸੁਖਚੈਨ ਸਿੰਘ ਜੀ, ਨਿਸ਼ਾਨ ਸਿੰਘ ਜੀ, ਰਜਿੰਦਰ ਸਿੰਘ ਜੀ, ਰਾਜਵੀਰ ਕੌਰ ਜੀ ਭੈਣ, ਨਿਸ਼ਾਨ ਸਿੰਘ ਜੀ, ਮਨਪ੍ਰੀਤ ਸਿੰਘ, ਮਨਪ੍ਰੀਤ ਕੌਰ, ਜਗਰੂਪ ਸਿੰਘ ਜੀ। ਤੇ ਪੰਜਾਬ ਪੁਲਿਸ ਵਲੰਟੀਅਰ ਕੋਵਿਡ-19, ਅਸੀਂ ਸਭ ਉਹ ਪੰਜਾਬ ਪੁਲਿਸ ਵਲੰਟੀਅਰ ਹਾਂ ਜੀ, ਜਿਨ੍ਹਾਂ ਨੇ ਕਰੋਨਾ ਸਮੇਂ ਪੁਲਿਸ ਪ੍ਰਸ਼ਾਸਨ ਨਾਲ ਰਾਤ ਦਿਨ ਆਪਣੀ ਡਿਊਟੀ ਨਿਭਾਈ। ਅਸੀਂ ਕਾਫੀ ਲੰਬੇ ਸਮੇਂ ਤੋਂ ਆਪਣੀ ਮੰਗ ਲਈ ਸੰਘਰਸ਼ ਕਰ ਰਹੇ ਹਾਂ ਜੀ ਕਿ ਸਾਨੂੰ ਪੰਜਾਬ ਪੁਲਿਸ ਵਿੱਚ ਨੌਕਰੀ ਦਿੱਤੀ ਜਾਵੇ ਜੀ। ਅਸੀਂ ਗਿਣਤੀ ਦੇ ਕੁਝ ਹੀ ਵਲੰਟੀਅਰ ਰਹਿ ਗਏ ਹਾਂ ਜੀ, ਜਿਸ ਦੀ ਸਿਫਾਰਸ਼ ਸਾਡੀ ਕਈ ਕੈਬਨਿਟ ਮਿਨਿਸਟਰ ਸਾਹਿਬ, ਉੱਚ ਅਧਿਕਾਰੀਆਂ ਅਤੇ ਮਾਨਯੋਗ ਐਮਐਲਏ ਸਾਹਿਬ ਵੱਲੋਂ ਕੀਤੀ ਗਈ ਹੈ ਜੀ। ਸਾਡੀਆਂ ਕਈ ਮੀਟਿੰਗਾਂ ਉੱਚ ਅਧਿਕਾਰੀਆਂ ਅਤੇ ਕੈਬਨਿਟ ਮੰਤਰੀਆਂ ਸਾਹਿਬ ਨਾਲ ਹੋ ਚੁੱਕੀਆਂ ਜੀ।
ਤੁਹਾਡੀ ਆਪਣੇ ਯੂਨੀਅਨ ਦੇ ਵਿੱਚ ਕੁੜੀਆਂ ਕਿੰਨੀਆਂ 160?
ਸਾਡੀ ਕੁੜੀਆਂ ਦੀ ਗਿਣਤੀ ਹੈ ਜੀ ਲਗਭਗ ਕੋਈ 10 ਤੋਂ 12 ਕੁੜੀਆਂ ਜੀ, ਤੇ ਉਹ ਵੀ ਸਾਡੇ ਨਾਲ ਇਹ ਸੇਵਾ ਕਰਦੀਆਂ ਰਹੇ ਜੀ ਵਲੰਟੀਅਰ ਵਜੋਂ। ਤੇ
ਨਹੀਂ, ਸੌਫਟ ਕਾਪੀ ਹੈਗੀ?
ਹਾਂਜੀ ਸਰ।
ਨੰਬਰ ਤੁਸੀਂ ਬੋਲਿਓ ਆਪਣਾ ਜੀ।
ਕਾਨਫਰੰਸ ਚੱਲਣ ਦਾ ਜੀ।
ਹਾਂਜੀ।
ਚਲੋ ਤੁਸੀਂ ਪਹਿਲਾਂ ਬੋਲ ਬੋਲ ਬੋਲ।
ਪਹਿਲੇ ਬਾਅਦ ਚ ਬਾਈਟ ਕਰ ਲਿਓ ਨਾ।
ਉਹ ਬਾਈਟ ਚੱਲਦੇ, ਲਾਈਵ ਚੱਲਣ ਦਿਆ।
ਸੌਫਟ ਕਾਪੀ ਮੈਂ ਕਹਿ ਰਿਹਾ।
ਉਹ ਤੁਹਾਨੂੰ ਸਰ ਲਿਖਵਾ ਦਿੰਦਾ।
ਨੰਬਰ ਬੋਲਿਓ।
ਉਹ ਬ੍ਰਦਰ।
ਕਰਦੇ ਆ।
ਹਾਂਜੀ।
ਲਾਈਵ ਚਲਾ ਰਹੇ।
ਹਾਂਜੀ, ਮੈਂ Gurbaj Singh, Amritsar, Punjab police corona volunteer. ਮੈਨੂੰ ਸਰ 5 ਸਾਲ ਆਪਣੇ ਜਿੰਨੇ ਵੀ ਵਲੰਟੀਅਰ ਹੈਗੇ, 160 ਦੀ ਟੀਮ ਹੈ ਜੀ ਪੂਰਾ, ਇਹਨਾਂ ਨੂੰ 5 ਸਾਲ ਹੋ ਗਿਆ ਸੰਘਰਸ਼ ਕਰਦਿਆਂ ਨੂੰ। ਪਰ ਮਾਨ ਸਰਕਾਰ ਜਿਹੜੀ ਇਹਨਾਂ ਨੇ ਮਤਲਬ ਜਿੰਨੇ ਐਮਐਲਏ ਆ, ਕੈਬਨਿਟ ਮੰਤਰੀ ਆ, ਇਹਨਾਂ ਸਾਰਿਆਂ ਨੇ ਸਰ ਮਤਲਬ ਆਪਣੀ ਸਰਕਾਰ ਆਉਣ ਤੋਂ ਪਹਿਲਾਂ ਤੇ ਇੱਕ ਦੇ ਵਾਅਦੇ ਕੀਤੇ ਵੀ ਸਾਡੀ ਸਰਕਾਰ ਲਿਆਓ, ਜਦੋਂ ਸਾਡੀ ਸਰਕਾਰ ਆਵੇਗੀ ਤੇ ਅਸੀਂ ਤੁਹਾਨੂੰ ਪਹਿਲ ਦੇ ਆਧਾਰ ਤੇ, ਤਰਸ ਦੇ ਆਧਾਰ ਤੇ ਤੁਹਾਨੂੰ ਜਿਹੜਾ ਘਰ ਘਰ ਰੁਜ਼ਗਾਰ ਦੇਵਾਂਗੇ। ਉਹ ਤੋਂ ਬਾਅਦ ਜਦੋਂ ਇਹਨਾਂ ਦੀ ਸਰਕਾਰ ਆ ਜਾਂਦੀ ਆ, ਇਹਨਾਂ ਦੇ ਜਿਹੜੇ ਮੰਤਰੀ ਸਾਹਿਬ ਆ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਵੱਲੋਂ ਬਿਆਨ ਕੀਤਾ ਗਿਆ ਸੀ ਕਿ ਜਿਹੜਾ ਇੱਕ ਸਰਕਾਰ ਪ੍ਰਪੋਜ਼ਲ ਬਣਾਊਗੀ ਤੇ ਇੱਕ ਚੰਗਾ ਰੁਜ਼ਗਾਰ ਤੁਹਾਨੂੰ ਦੇਵਾਂਗੇ। ਉਹਦੀ ਇੱਕ ਕਲਿੱਪ ਸਾਡੇ ਕੋਲ ਪਈ ਹੈ ਜੀ। ਉਹ ਤੋਂ ਬਾਅਦ ਇਹਨਾਂ ਦੇ ਸਾਰੇ ਮੰਤਰੀ, ਐਮਐਲਏ, ਉਹਨਾਂ ਨੇ ਰਿਕਮੈਂਡਡ ਕੀਤੇ ਹੋਏ ਲੈਟਰ ਉੱਤੇ ਆਪਣੇ ਸਟੈਂਪ ਲਗਾ ਕੇ ਬਕਾਇਦਾ ਰਿਕਮੈਂਡਡ ਲਿਖ ਕੇ ਇਹ ਮੰਤਰੀ ਸਾਹਿਬ ਨੂੰ ਸਰ ਇਹਨਾਂ ਨੇ ਪਾਏ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਅਜੇ ਤੱਕ ਹੋਈ।
ਪੂਰੇ ਜ਼ਿਲ੍ਹੇ, ਪੂਰੇ ਪੰਜਾਬ ਦੇ ਵਿੱਚ ਤੁਹਾਡੇ ਕਿੰਨੇ ਵਲੰਟੀਅਰ ਨੇ?
160 ਦੇ ਕਰੀਬ ਹੈ ਜੀ।
ਤੇ ਅੱਜ ਤੱਕ ਕਈ ਕਿਸੇ ਨੂੰ ਉਹਨਾਂ ਨੇ ਕੰਮ ਤੇ ਰੱਖਿਆ ਜਾਂ ਕਿੱਦਾਂ?
ਨਹੀਂ ਸਰ, ਕਿਸੇ ਨੂੰ ਨਹੀਂ ਕੋਈ ਕੰਮ ਤੇ ਨਹੀਂ ਰੱਖਿਆ ਜੀ।
ਕੋਈ ਐਗਰੀਮੈਂਟ ਹੋਇਆ ਸੀ ਤੁਹਾਡਾ?
ਹਾਂਜੀ ਸਰ, ਸਾਡੀ ਨਾ 5/12/2023 ਦੇ ਵਿੱਚ ਨਾ ਇੱਕ ਮੀਟਿੰਗ ਹੋਈ ਪੰਜਾਬ ਭਵਨ ਵਿੱਚ। ਉਹਦੇ ਵਿੱਚ ਕੁਲਦੀਪ ਸਿੰਘ ਧਾਰੀਵਾਲ ਜੀ ਮੰਤਰੀ ਚੰਡੀਗੜ੍ਹ ਜੀ।
ਪੰਜਾਬ ਭਵਨ ਕਿੱਥੇ? ਚੰਡੀਗੜ੍ਹ ਜੀ, ਠੀਕ ਹੈ।
ਹਾਂਜੀ, 5/12/2023 ਦੇ ਵਿੱਚ ਜੀ। ਉਹਦੇ ਵਿੱਚ ਕੁਲਦੀਪ ਸਿੰਘ ਧਾਰੀਵਾਲ ਜੀ ਮੰਤਰੀ ਕੈਬਨਿਟ, ਹਰਪਾਲ ਸਿੰਘ ਚੀਮਾ ਜੀ ਤੇ ਇੱਕ ਗੁਰਕੀਰਤ ਕਿਰਪਾਲ ਵੀ ਨੇ ਸੈਕਟਰੀਏਟ ਜਿਹੜੇ, ਉਹਨਾਂ ਨੇ ਸਰ ਸਾਡੇ ਬਿਆਨਬਾਜ਼ੀ ਹੋਣ ਤੋਂ ਬਾਅਦ, ਸਾਰਾ ਕੁਝ ਸੁਣਨ ਤੋਂ ਬਾਅਦ ਉਹਨਾਂ ਨੇ ਸਾਨੂੰ ਇਹ ਫੈਸਲਾ ਲਿਆ ਵੀ ਇੱਕ ਮੰਥ ਦੇ ਵਿੱਚ ਇਹਨਾਂ ਦਾ ਜਿਹੜਾ ਵਾ ਵੀ ਜਿਹੜਾ ਮਸਲਾ ਹੱਲ ਕਰ ਦਿਓ ਵੈਰੀਫਿਕੇਸ਼ਨ ਕਰਕੇ।
ਹੂੰ ਹੂੰ
ਉਹਦੇ ਵਿੱਚ 3 ਮੈਂਬਰੀ ਕਮੇਟੀ ਬਣਾ ਦਿੱਤੀ ਗਈ ਸਾਡੀ। ਉਹਦੇ ਵਿੱਚ ਜਿਹੜੇ ਇੱਕ ਸੀਨੀਅਰ ਅਫਸਰ ਮੈਡਮ ADGP Gurpreet Kaur ਦਿਓ, ਇੱਕ DIG ਨਵੀਨ ਸਿੰਗਲਾ ਜੀ, ਇੱਕ IG ਹੀ ਅਲਕਾ ਮੀਨਾ ਜੀ। ਇਹਨਾਂ ਦੀ ਡਿਊਟੀ ਲਾਤੀ ਵੀ ਇਹਨਾਂ ਦੀ ਵੈਰੀਫਿਕੇਸ਼ਨ ਕਰੋ, ਇਹਨਾਂ ਦੇ ਬੰਦੇ ਜਿੰਨੇ ਵੀ ਹੈਗੇ ਆ। ਉਸ ਤੋਂ ਬਾਅਦ ਸਾਡੇ ਥਾਣਿਆਂ ਦੇ ਵਿੱਚ ਜਿਹੜਾ ਵੈਰੀਫਿਕੇਸ਼ਨ ਦਾ ਇੱਕ ਲੈਟਰ ਆਉਂਦਾ ਵਾ, ਉਹਦੇ ਵਿੱਚ ਲਿਖਿਆ ਗਿਆ ਵੀ ਇਹਨਾਂ ਦੇ ਬੰਦੇ ਜਿੰਨੇ ਆ ਵੀ ਵੈਰੀਫਿਕੇਸ਼ਨ ਕਰੋ, ਕਦੋਂ ਇਹਨਾਂ ਦੀ ਜੁਆਇਨਿੰਗ ਹੋਈ ਆ, ਕਦੋਂ ਇਹਨਾਂ ਦਾ ਜੋ ਮਤਲਬ ਸਾਰਾ ਉਹਨਾਂ ਨੇ ਪੁੱਛਿਆ ਵੀ ਕੀ ਕੀ ਇਹਨਾਂ ਨੇ ਕੰਮ ਕੀਤਾ ਵਾ। ਉਹ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਇੱਕ ਮੈਡਮ ਨੇ ਫੇਰ ਮਤਲਬ ਜਦੋਂ ਸਾਡਾ ਚੱਲ ਗਿਆ ਡਾਟਾ ਸਾਰਿਆਂ ਦਾ, ਉਸ ਤੋਂ ਬਾਅਦ ਮੈਡਮ ਨੇ ਫੇਰ ਇੱਕ ਟੀਮ ਮੰਗਾਈ ਕਿ ਇਹਨਾਂ ਦੀ ਨੇਲ ਰਿਪੋਰਟ ਬਣਾ ਕੇ ਭੇਜ ਦਿਓ ਤੇ ਇਹਨਾਂ ਦਾ ਕੁੱਖ ਨਾ ਲਿਖ ਕੇ ਭੇਜੋ ਕਿ ਜਿਹੜੇ ਇਹਨਾਂ ਦੀ ਨੇਲ ਬਣਾ ਦਿਓ ਵੀ ਇਹਨਾਂ ਕੋਈ ਕੰਮ ਨਹੀਂ ਕੀਤਾ। ਉਸ ਤੋਂ ਬਾਅਦ ਸਾਡੀ ਜੀ ਨੇਲ ਰਿਪੋਰਟ ਜਾਂਦੀ ਹੈ ਥਾਣਿਆਂ ਦੇ ਵਿੱਚੋਂ। ਉਸ ਤੋਂ ਬਾਅਦ ਅਸੀਂ ਮੈਡਮ ਨੂੰ ਮਿਲਣ ਜਾਂਦੇ ਹਾਂ ਤੇ ਉਹ ਅੱਗੋਂ ਸਾਨੂੰ ਇਹ ਬਿਆਨ ਕਰਦੇ ਆ ਵੀ ਸਾਨੂੰ ਪੰਜਾਬ ਸਰਕਾਰ ਕਹੂਗੀ ਤਾਂ ਅਸੀਂ ਤੁਹਾਨੂੰ ਰੱਖ ਲਾਂਗੇ। ਤੇ ਪੰਜਾਬ ਸਰਕਾਰ ਤੇ ਆਲਰੇਡੀ ਸਾਡੇ ਹੱਕ ਦੇ ਵਿੱਚ ਆ। ਉਹਨਾਂ ਨੇ ਕਿਹਾ ਵਾ ਕਿ ਕਰੋਨਾ ਯੋਧੇ ਪੱਕੇ ਕਰਨੇ ਬਕਾਇਦਾ, ਤੁਸੀਂ ਉਹਨਾਂ ਦੇ ਪਰਸਨਲ ਪੇਜ ਤੇ ਦੇਖ ਵੀ ਸਕਦੇ ਜੇ ਉਹਨਾਂ ਨੇ ਪਾਇਆ ਹੋਇਆ ਵਾ ਕਿ ਦੀਵਾਲੀ ਟਾਈਮ ਅਸੀਂ ਜਿਹੜਾ ਕਰੋਨਾ ਵਲੰਟੀਅਰਾਂ ਨੂੰ ਤੋਹਫਾ ਦੇਵਾਂਗੇ।
ਇਹ ਕਿਹੜੀ ਦੀਵਾਲੀ ਤੇ ਗਿਆ ਸੀ?
ਇਹ 2023 ਨੂੰ ਕਿਹਾ ਸੀਗਾ ਜੀ, ਸੰਨ 2023 'ਚ ਦੀਵਾਲੀ ਸੀਗੀ ਉਹਦੇ ਜਿਹੜੇ ਕਿਹਾ ਸੀਗਾ ਜੀ। ਤੇ ਸਾਡੇ ਕੋਲ ਰਿਕਮੈਂਡੇਸ਼ਨ ਲੈਟਰ ਵੀ ਨੇ ਜੀ ਮਾਨਯੋਗ ਸਪੀਕਰ ਸਾਹਿਬ ਦੇ, ਉਹਨਾਂ ਨੇ ਵੀ ਸਾਡੇ ਹੱਕ 'ਚ ਲਿਖ ਕੇ ਭੇਜਿਆ ਜੀ ਤੁਹਾਡੀ ਮੰਗਾਂ ਜਾਇਜ਼ ਨੇ, ਬਿਲਕੁਲ ਇਹ ਹੋਣੀਆਂ ਚਾਹੀਦੀਆਂ, ਤੁਹਾਨੂੰ ਨੌਕਰੀਆਂ ਜਲਦੀ ਦੇਵਾਂਗੇ। ਤੇ ਮਾਨ ਸਾਹਿਬ ਦਾ ਕਹਿਣਾ ਹੈ ਜੀ ਕਿ ਜੇ ਕਿਸੇ ਗਰੀਬ ਦਾ ਚੁੱਲ੍ਹਾ ਮੇਰੇ ਹਰੇ ਪੈਨ ਚਲਾਉਣ ਨਾਲ ਕਿਸੇ ਦਾ ਘਰ ਦਾ ਗਰੀਬ ਦਾ ਤੇ ਬੇਰੁਜ਼ਗਾਰ ਨੂੰ ਜੇ ਅਗਰ ਉਹਦਾ ਭਲਾ ਹੁੰਦਾ ਹੋਊਗਾ ਤੇ ਮੈਂ ਜ਼ਰੂਰ ਆਪਣਾ ਹਰਾ ਪੈਨ ਚਲਾਊਂਗਾ ਜੀ ਉਹਦੇ ਹੱਕ ਵਿੱਚ। ਤੇ ਮੇਰੀ ਇਹੀ ਬੇਨਤੀ ਹੈ ਜੀ ਕਿ ਮਾਨਯੋਗ ਸੀਐਮ ਸਾਹਿਬ ਨੂੰ ਕਿ ਅਸੀਂ ਵੀ ਗਰੀਬ ਘਰਾਂ ਤੋਂ ਹਾਂ ਜੀ, ਤੇ ਸਾਡੇ ਤੇ ਵੀ ਤਰਸ ਕੀਤਾ ਜਾਵੇ, ਸਾਨੂੰ ਵੀ ਅੱਗੇ ਨੌਕਰੀ ਦਿੱਤੀ ਜਾਵੇ ਤੇ ਸਾਡੇ ਹੱਕ 'ਚ ਹਰਾ ਪੈਨ ਚਲਾਇਆ ਜਾਵੇ ਜੀ।
ਜੇ ਇੱਕ ਤੁਸੀਂ ਗੱਲ ਕੀਤੀ ਨਾ ਪੰਜਾਬ ਪੁਲਿਸ ਦੇ ਵਿੱਚ ਕਿਤੇ ਵੀ, ਕਿਤੇ ਜ਼ਿਲ੍ਹੇ ਵਿੱਚ ਵੀ, ਉਹਨਾਂ ਨੇ ਤੁਹਾਡੇ ਨਾਲ ਕੋਈ ਲਿਖਤੀ ਜਾਂ ਕੋਈ ਐਸਾ ਕੋਈ ਟੈਸਟ ਹੋਇਆ ਸੀਗਾ ਕਿ ਤੁਹਾਨੂੰ ਮਤਲਬ ਕਿਹਾ ਸੀਗਾ ਪਰਖਾ?
ਨਹੀਂ, ਲਿਖਤੀ ਤੇ ਨਹੀਂ ਸਰ ਕੋਈ ਟੈਸਟ ਹੋਇਆ ਆਪਣਾ, ਪਰ ਉਸ ਟਾਈਮ ਤੇ ਉਹਨਾਂ ਨੇ ਸਾਨੂੰ ਮਤਲਬ ਬਿਆਨ ਕੀਤੇ ਹੋਏ ਉਹਨਾਂ ਨੇ ਵੀ ਹਾਂ ਤੁਹਾਨੂੰ ਕਰਾਂਗੇ, ਅਸੀਂ ਪੱਕੇ ਕਰਾਂਗੇ।
ਨਹੀਂ, ਲਿਖਤੀ ਟੈਸਟ ਹੋਇਆ ਸੀ ਕੋਈ?
ਨਹੀਂ, ਲਿਖਤੀ ਤੇ ਨਹੀਂ ਸਰ ਕੋਈ ਟੈਸਟ ਹੋਇਆ, ਕਿਉਂਕਿ ਉਸ ਟਾਈਮ ਤੇ ਸਮਾਂ ਹੀ ਬਹੁਤ ਮਾੜਾ ਚੱਲਣ ਡਿਆ। ਤੁਹਾਨੂੰ ਪਤਾ ਕਰੋਨਾ ਕਾਲ ਵਿੱਚ ਲੋਕੀ ਘਰੋਂ ਡਰਦੇ ਬਾਹਰ ਨਹੀਂ ਸੀ ਜਾਂਦੇ। ਜੇ ਕਿਸੇ ਦਾ ਸੰਸਕਾਰ ਮਤਲਬ ਕੋਈ ਦੀ ਡੈਥ ਹੋ ਜਾਂਦੀ ਤੇ ਉਹ ਸੰਸਕਾਰ ਨਹੀਂ ਡਰਦਾ ਕਰਦਾ ਵੀ ਸ਼ਾਇਦ ਸਾਨੂੰ ਕਰੋਨਾ ਨਾ ਹੋ ਜੇ। ਅਸੀਂ ਸਰ ਮਤਲਬ ਇੱਦਾਂ ਵੀ ਜਿਨ੍ਹਾਂ ਦਾ ਡੈਥ ਹੋ ਜਾਂਦੀ ਪਰਿਵਾਰ ਦੇ, ਉਹਨਾਂ ਦੇ ਸੰਸਕਾਰ ਵੀ ਕੀਤੇ ਸਾਡੇ ਵਲੰਟੀਅਰਾਂ ਨੇ ਤੇ ਘਰ ਘਰ ਵਿੱਚ ਰਾਸ਼ਨ ਪਹੁੰਚਾਇਆ। ਦਿਨੇ ਅਸੀਂ ਸਰ ਹੋਰ ਕੰਮ ਕਰਨ ਜਾਂਦੇ ਹਾਂ ਦਿਹਾੜੀ ਲਾਉਣ, ਤੇ ਰਾਤ ਨੂੰ ਸਰ ਅਸੀਂ ਆਪਣੇ ਡਿਊਟੀ ਨੂੰ ਕਰਦੇ ਹਾਂ ਤੇ ਰਾਤ 12-1 ਵਜੇ ਸਰ ਅਸੀਂ ਘਰੇ ਆਉਣਾ, ਆਪਣੇ ਕੋਲੋਂ ਸਰ ਲਾ ਕੇ ਅਸੀਂ ਤੇਲ ਫੂਕ ਕੇ ਕੋਲੋਂ ਸਾਰਾ ਕੁਝ ਕਰਕੇ।
ਇੱਕ ਬੰਨੇ ਦੇਖਿਆ ਜਾਂਦਾ ਹੈ ਕਿ ਕਰੋਨਾ ਕਾਲ 'ਚ ਜਿਹੜੇ ਸੰਸਕਾਰ ਜਿਨ੍ਹਾਂ ਨੇ ਕੀਤੇ ਆ ਵਲੰਟੀਅਰ ਦੇ, ਉਹਨਾਂ ਨੂੰ ਡੀਸੀ ਸਾਹਿਬ ਵੱਲੋਂ ਸਨਮਾਨਿਤ ਕੀਤਾ ਜਾਂਦਾ ਆ 26 ਜਨਵਰੀ ਦੇ। ਤੁਹਾਨੂੰ ਕਦੀ ਨਹੀਂ ਇੱਦਾਂ ਦਾ ਕੋਈ ਫੋਨ ਕੀਤਾ ਜਾਂ ਕੋਈ ਬੁਲਾਇਆ ਹੋਵੇ, ਕੋਈ ਚਿੱਠੀ ਪੱਤਰ ਆਇਆ ਹੋਵੇ?
ਨਹੀਂ ਸਰ, ਆਪਾਂ ਨੂੰ ਕੀਤਾ ਨਹੀਂ। ਬਸ ਇੱਕ ਉਹਨਾਂ ਨੇ ਆਪਾਂ ਨੂੰ ਇੱਕ ਲੈਟਰ ਦਿੱਤਾ ਹੋਇਆ ਵਾ ਜਿਹਦੇ ਵਿੱਚ ਲਿਖਿਆ ਕਮਿਸ਼ਨਰ ਸਾਹਿਬ ਦੀ ਮੋਹਰ ਲੱਗੀ ਆਪਣੇ, ਉਹਦੇ ਉੱਤੇ ਸਿਰਫ ਸਾਡਾ ਨਾਮ, ਪਿਤਾ ਦਾ ਨਾਮ ਤੇ ਸਾਡਾ ਐਡਰੈਸ ਲਿਖਿਆ, ਉਸ ਤੋਂ ਇਲਾਵਾ ਉਹਦੇ ਵਿੱਚ ਕੁਝ ਨਹੀਂ ਹੈਗਾ ਜੀ।
ਅੱਜ ਤੱਕ ਤੁਸੀਂ ਕਦੀ ਕੋਰਟ ਵਿੱਚ ਜਾਂ ਕੋਈ ਕੰਪਲੇਂਟ ਕਿਸੇ ਤਰ੍ਹਾਂ ਦਾ ਕੁਝ ਕੀਤਾ ਹੋਵੇ?
ਨਹੀਂ ਸਰ, ਅਸੀਂ ਕੋਈ ਕੰਪਲੇਂਟ ਨਹੀਂ ਕੀਤੀ ਜੀ।
ਹਾਲੇ ਤੱਕ ਕਿਹਨਾਂ ਕਿਹਨਾਂ ਨੂੰ ਮਿਲ ਚੁੱਕੇ ਆ?
ਅਸੀਂ ਸਰ ਆਮ ਆਦਮੀ ਦੇ ਸਾਰੇ ਐਮਐਲਏ ਮੰਤਰੀਆਂ ਨੂੰ ਸਾਰਿਆਂ ਨੂੰ ਮਿਲ ਚੁੱਕੇ ਹਾਂ ਜੀ।
ਤੇ ਕਿਸੇ ਨੇ ਵੀ ਹੁੰਗਾਰਾ
ਕਿਸੇ ਨੇ ਨਹੀਂ ਸਰ, ਮਤਲਬ ਕਹਿ ਦਿੰਦੇ ਆ ਵੀ ਤੁਹਾਡਾ ਮਸਲਾ ਚੱਲ ਰਿਹਾ ਵਾ, ਧਿਆਨ 'ਚ ਅਸੀਂ ਕਰਾਂਗੇ ਜਲਦ, ਪਰ ਕਰਦੇ ਨਹੀਂ ਸਰ, ਹੱਲ ਨਹੀਂ ਕਰਦੇ ਜੀ।
ਸਭ ਤੋਂ ਘੱਟ ਔਰ ਸਭ ਤੋਂ ਜ਼ਿਆਦਾ ਵਲੰਟੀਅਰ ਕਿੱਥੋਂ ਸੀਗੇ?
ਸਭ ਤੋਂ ਘੱਟ ਇੱਕੋ ਹੀ ਸਰ ਮਨਪ੍ਰੀਤ ਸਿੰਘ ਇੱਕ ਹੈਗਾ ਫਤਿਹਗੜ੍ਹ ਸਾਹਿਬ ਤੋਂ, ਇੱਕੋ ਵਲੰਟੀਅਰ ਹੈ ਉਹ ਜੀ।
ਅੱਛਾ, ਸਭ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਕਿਹੜੇ ਜ਼ਿਲ੍ਹੇ ਤੋਂ ਸੀ?
ਸਰ ਸਾਡੇ ਇੱਦਾਂ ਦੇ ਵਲੰਟੀਅਰ ਵੀ ਤਰਨਤਾਰਨ ਤੇ ਫਾਜ਼ਿਲਕਾ ਜੀ।
ਜਲੰਧਰ ਦਾ ਕੋਈ ਵਲੰਟੀਅਰ ਬੈਠਾ?
ਨਹੀਂ, ਜਲੰਧਰ ਦਾ ਨਹੀਂ ਜੀ। ਵੇਖੋ ਸਰ, ਇੱਦਾਂ ਵੀ ਸਾਡੇ ਜਿਹੜੇ ਵਲੰਟੀਅਰ ਹੈ ਡਿਪਰੈਸ਼ਨ ਦੇ ਵਿੱਚ ਆਣ ਕੇ ਸੁਸਾਈਡ ਵੀ ਕੀਤਾ ਕਈਆਂ ਵਲੰਟੀਅਰਾਂ ਨੇ, ਤੇ ਮੌਤ ਦੇ ਮੂੰਹ ਚੋਂ ਨਿਕਲ ਕੇ ਆਣ ਕੇ ਫਿਰ ਵੀ ਧਰਨੇ ਪ੍ਰਦਰਸ਼ਨ ਕਰਕੇ। ਜੇ ਸਰ ਸਾਡੀ ਮੀਟਿੰਗ ਹੋਈ 5/12/23 ਦੇ ਵਿੱਚ, ਉਹਦਾ ਸਰ ਉਸ ਤੋਂ ਬਾਅਦ ਸਾਨੂੰ ਕੋਈ ਉਹਨਾਂ ਨੇ ਬਿਆਨ ਨਹੀਂ ਦਿੱਤਾ ਸਾਡੇ ਵੀ ਕੌਣ ਮੀਟਿੰਗ ਦੇ ਵਿੱਚ ਕਿਹੜੇ ਆ ਮੈਂਬਰ ਲਾਏ ਆ, ਕੌਣ ਕੀਤਾ। ਉਹ ਵੀ ਸਰ ਅਸੀਂ ਧਰਨੇ ਲਾ ਕੇ ਤੇ ਅਸੀਂ ਆਪਣੇ ਜਿਹੜੀ ਪੁੱਛਿਆ ਉਹਨਾਂ ਨੂੰ ਧਰਨਾ ਲਗਾਇਆ ਤੇ ਫਿਰ ਉਹਨਾਂ ਸਾਨੂੰ ਦੱਸਿਆ ਵੀ ਆਹ ਤੁਹਾਡੇ ਕਮੇਟੀ ਮੈਂਬਰ ਹੈ ਜੀ।
ਲੋਕਡਾਊਨ ਤੋਂ ਪਹਿਲੇ ਜਦੋਂ ਲੋਕਡਾਊਨ ਦੇ ਵਿੱਚ ਜਦੋਂ ਤੁਹਾਨੂੰ ਰੱਖਿਆ ਗਿਆ ਸੀ ਕੰਮ ਤੇ, ਉਸ ਤੋਂ ਪਹਿਲੇ ਸਾਰੇ ਜਣੇ ਤੁਸੀਂ ਕੋਈ ਕੰਮ ਕਰਦੇ ਸੀ?
ਹਾਂਜੀ ਸਰ, ਕੰਮ ਵੱਖੋ ਵੱਖ ਸਰ ਜ਼ਿਲ੍ਹਿਆਂ ਦੇ ਵਿੱਚ, ਜਿੱਦਾਂ ਮੁੰਡੇ ਕੋਈ ਆਪਣੇ ਕੋਈ ਦੁਕਾਨ ਤੇ ਲੱਗਾ ਸੀ, ਕੋਈ ਕਿਤੇ ਲੱਗਾ ਸੀ, ਕੰਮ ਕਰਦੇ ਸਰ ਆਪੋ ਆਪਣਾ, ਪਰ ਬਾਅਦ ਵਿੱਚ ਉਹ ਆਪਣਾ ਕੰਮ ਛੱਡ ਕੇ ਤੇ ਫਿਰ ਸਰ ਇੱਧਰ ਡਿਊਟੀ ਕਰਦੇ ਰਹੇ 1.5 ਤੋਂ 2 ਸਾਲ, ਇਹੋ ਆਸ ਦੇ ਵਿੱਚ ਕਿ ਸਰਕਾਰ ਸਾਡਾ ਕੁਝ ਕਰੇਗੀ, ਸਾਡੇ ਬਾਰੇ ਸੋਚੇਗੀ। ਅਸੀਂ ਬੇਰੁਜ਼ਗਾਰ ਹੋ ਗਏ ਸਰ ਹੁਣ।
ਤੇ ਹੁਣ ਕਿੰਨੀ ਦੇਰ ਤੋਂ ਵਿਹਲੇ ਹੋ?
ਪੂਰੇ 4 ਸਾਲ ਹੋ ਗਏ, 2020 ਤੋਂ ਲੈ ਕੇ ਤੇ ਹੁਣ 24 ਚੱਲ ਰਿਹਾ ਵਾ, ਹੁਣ ਬਿਲਕੁਲ ਬੇਰੁਜ਼ਗਾਰ ਹਾਂ ਜੀ, ਕੋਈ ਕੰਮ ਨਹੀਂ ਹੈਗਾ। ਬਕਾਇਦਾ ਸਾਡਾ ਬਾਇਓ ਡਾਟਾ ਚੈੱਕ ਕੀਤਾ ਜਾਵੇ ਮਗਰ।
ਤੇ ਉਸ ਦੌਰਾਨ ਕੁਝ ਕੀਤਾ ਹੋਵੇਗਾ 4 ਸਾਲ 'ਚ?
ਨਹੀਂ ਸਰ, ਕੁਝ ਨਹੀਂ।
ਨਹੀਂ, 4 ਸਾਲ ਤੋਂ ਤਾਂ ਆਪਾਂ ਇੱਦਾਂ ਹੀ ਮਤਲਬ ਫਿਰ।
ਹਾਂ, ਇੱਦਾਂ ਹੀ ਸਰ, ਹਾਂਜੀ, ਇੱਦਾਂ ਹੀ ਘੁੰਮ ਰਹੇ ਸਰ। ਕੋਈ ਦਿਹਾੜੀ ਦਾ ਪਾ ਲਾਈਦਾ ਵਾ, ਉਹ ਵੀ ਸਰ ਅਸੀਂ ਲਾ ਕੇ ਤੇ ਅਸੀਂ ਫਿਰ ਚੰਡੀਗੜ੍ਹ ਜਾਂਦੇ ਹਾਂ ਜਦੋਂ ਸਾਨੂੰ ਮੀਟਿੰਗ 'ਚ ਸੱਦਦੇ ਆ ਜਾਂ ਕਿਤੇ ਵੀ ਸਰ ਜਾਈਦਾ ਜੀ।
ਅੱਜ ਕਾਨਫਰੰਸ ਕਰਨ ਦਾ ਤੁਹਾਡਾ ਮਕਸਦ ਕੀ ਹੈ ਮੇਨ?
ਮਕਸਦ ਇਹ ਆ ਵੀ ਸਰ ਆਪਾਂ ਜਿਹੜੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਆ, ਉਹ ਸਿਰਫ ਆਪਣੇ ਵਾਅਦੇ ਵੇਖੋ ਜੀ ਪੂਰੇ ਕਰਨ ਆਪਣੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ। ਅਸੀਂ ਬੇਰੁਜ਼ਗਾਰ ਆ, ਨਸ਼ੇ ਤੋਂ ਰਹਿਤ ਆ ਸਰ ਅਸੀਂ। ਕੋਈ ਸਾਡੇ ਵਲੰਟੀਅਰ ਨਸ਼ਾ ਨਹੀਂ ਕੋਈ ਕਰਦਾ, ਪਲੱਸ 2 ਪਾਸ ਆ ਸਾਰੇ। ਜਿਹੜੇ ਮਾਨ ਸਰਕਾਰ ਨੇ ਵਾਅਦੇ ਕੀਤੇ, ਸਿਰਫ ਉਹ ਆਪਣੇ ਵਾਅਦੇ ਪੂਰੇ ਕਰ ਦੇਣ, ਸਾਨੂੰ ਇੱਕ ਚੰਗਾ ਰੁਜ਼ਗਾਰ ਦੇਣ ਤਾਂ ਜੋ ਆਉਣ ਵਾਲੀ ਪੀੜ੍ਹੀ ਜਿਹੜੀ ਸਾਡੀ ਵਧੀਆ, ਉਹ ਜਿਹੜੀ ਜਨਰੇਸ਼ਨ ਵਧੀਆ ਹੋਵੇ ਜੀ।
ਅੱਜ ਦੀ ਕਾਨਫਰੰਸ ਤੋਂ ਪਹਿਲੇ ਹੋਰ ਕਿਸੇ ਸ਼ਹਿਰ 'ਚ ਜਾਂ ਪੰਜਾਬ ਜਾਂ ਚੰਡੀਗੜ੍ਹ ਕਿਤੇ ਕਾਨਫਰੰਸ ਕੀਤੀ ਤੁਸੀਂ?
ਨਹੀਂ ਸਰ, ਆਹ ਆਪਣੀ ਪਹਿਲੀ ਕਾਨਫਰੰਸ ਹੈ ਜੀ।
ਪਹਿਲੀ ਕਾਨਫਰੰਸ। ਤੇ ਇਹ ਤੁਹਾਨੂੰ ਕਿਹਨੇ ਰਾਏ ਦਿੱਤੀ ਕਿ ਅੱਜ, ਤੇ ਇਹ ਤੁਹਾਨੂੰ ਅੱਜ ਰਾਏ ਕਿਹਨੇ ਦਿੱਤੀ ਅੱਜ, ਕਿਉਂਕਿ ਇਹ
ਕਰੋਨਾ
ਅਸੀਂ
ਜਲੰਧਰ ਦੇ ਵਿੱਚ ਜਿਮਨੀ ਚੋਣ ਚੱਲ ਰਹੇ ਆ, ਕਿ ਅੱਜ ਹੀ ਤੁਸੀਂ ਰੱਖੀ ਜਾਵੇ?
ਹਾਂਜੀ ਸਰ। ਸਰ, ਅਸੀਂ ਸੀਐਮ ਸਾਹਿਬ ਨੂੰ ਮਿਲਣ ਆਏ ਸੀ, ਵੱਖੋ ਵੱਖ ਜ਼ਿਲ੍ਹਿਆਂ ਦੇ ਮੁੰਡੇ ਸਰ ਇਕੱਠੇ ਹੋ ਗਏ, ਪਰ ਉਸ ਤੋਂ ਬਾਅਦ ਉਹਨਾਂ ਨੇ ਮਿਲਣ ਨਹੀਂ ਦਿੱਤਾ। ਡੀਸੀ ਸਾਹਿਬ ਤੋਂ ਗਏ ਆ, ਉਹਨਾਂ ਨੇ ਸਰ ਮਿਲਣ ਨਹੀਂ ਦਿੱਤਾ। ਉਹ ਆਂਦੇ ਵੀ ਚੋਣ ਜਾਬਤਾ ਲੱਗਾ, ਤੁਸੀਂ ਮਿਲ ਨਹੀਂ ਸਕਦੇ। ਤੇ ਫਿਰ ਸਰ ਅਸੀਂ ਸੋਚਿਆ ਵੀ ਚਲੋ ਆਏ ਤਾਂ ਹੈਗੇ, ਫਿਰ ਪ੍ਰੈਸ ਕਾਨਫਰੰਸ ਕਰਕੇ ਇੱਕ ਵਾਰੀ ਸਰਕਾਰ ਤੱਕ ਇਹ ਜਿਹੜੀ ਸਾਡੀ ਆਵਾਜ਼ ਪਹੁੰਚਾਈ ਜਾਵੇ ਸਰ।
ਤੇ ਕਿਸੇ ਵਿਰੋਧੀ ਪਾਰਟੀ ਦੇ ਵੀ ਕਿਸੇ ਐਮਐਲਏ ਜਾਂ ਐਮਪੀ ਨੂੰ ਮਿਲੇ?
ਨਹੀਂ ਸਰ, ਅਸੀਂ ਅੱਜ ਤੱਕ ਕਿਸੇ ਨੂੰ ਨਹੀਂ ਮਿਲੇ ਜੀ। ਸਾਨੂੰ ਮਾਨ ਸਰਕਾਰ ਤੇ ਪੂਰਾ ਵਿਸ਼ਵਾਸ ਹੈ, ਉਹ ਸਾਡੀ ਗੱਲ ਜ਼ਰੂਰ ਸੁਣਨਗੇ ਤੇ ਜਿਹੜੀ ਸਾਡੀ ਆਵਾਜ਼ ਆ ਉਹਨਾਂ ਤੱਕ ਪਹੁੰਚਾਈ ਜਾਵੇ ਤੇ ਉਹ ਜਿਹੜਾ ਸਾਡਾ ਹੱਲ ਕਰਨ।
ਇਹ ਤਾਂ ਤੁਹਾਡਾ ਇਹ ਵਿਸ਼ਵਾਸ,
ਕਰੋਨਾ ਦੌਰਾਨ ਜਦੋਂ ਤੁਸੀਂ ਡਿਊਟੀ ਕਰਦੇ ਸੀ ਵਲੰਟੀਅਰ ਦੀ, ਸਰਕਾਰ ਦੁਆਰਾ ਤੁਹਾਨੂੰ ਕੋਈ ਉਦੋਂ ਪੇ ਵੀ ਦਿੱਤੀ ਜਾਂਦੀ ਸੀਗੀ?
ਨਹੀਂ ਸਰ, ਫ੍ਰੀ ਆਫ ਕੋਸਟ, ਅਸੀਂ ਆਪਣੇ ਕੋਲੋਂ ਲਾ ਕੇ, ਘਰੋਂ ਆਪਣੇ ਲਾ ਕੇ ਖਰਚਾ ਫਿਰ ਜਾਂਦੇ ਰਹੇ ਹਾਂ ਜੀ।
ਕਿੰਨੇ ਘੰਟੇ ਡਿਊਟੀ ਕਰਦੇ ਸੀ?
ਸਰ, ਅਸੀਂ ਜਿੱਦਾਂ 8 ਵਜੇ ਤੋਂ ਲੈ ਕੇ ਚੱਲ ਜਾਂਦੇ ਹਾਂ 2 ਵਜੇ ਤੱਕ, ਫਿਰ 2 ਵਜੇ ਤੋਂ ਰਾਤ 8 ਵਜੇ ਤੱਕ ਇੱਦਾਂ। ਕਿਸੇ ਵੇਲੇ ਤੇ ਸਰ ਸਾਨੂੰ ਰਾਤ ਵੀ ਉੱਥੇ ਹੀ ਰਹਿਣਾ ਪੈਂਦਾ ਸੀ ਥਾਣੇ 'ਚ।
ਡਬਲ ਸ਼ਿਫਟ ਲਾਉਂਦੇ ਸੀ? ਡਬਲ ਸ਼ਿਫਟ ਸੀਗੀ ਤੁਹਾਡੀ?
ਹਾਂਜੀ ਸਰ, ਡਬਲ ਲੱਗਦੀ ਸੀ ਅੱਧੇ, ਮਤਲਬ ਜਿੱਦਾਂ 10 ਮੁੰਡੇ ਸੀ, 5 ਮੁੰਡੇ ਦਿਨੇ ਜਾਂਦੇ ਸੀ, 5 ਮੁੰਡੇ ਰਾਤ ਨੂੰ ਜਾਂਦੇ ਸੀ।
16 ਘੰਟੇ ਦੀ।
ਕੁਝ ਵਲੰਟੀਅਰ ਹਜੇ ਵੀ ਸਾਡੇ ਡਿਊਟੀਆਂ ਕਰ ਰਹੇ ਥਾਣਿਆਂ ਵਿੱਚ ਸਰ।
ਉਹਨਾਂ ਨੂੰ ਹੁਣ ਤਾਂ ਸੈਲਰੀ ਦੇ ਰਹੇ ਹੋਣੇ?
ਨਹੀਂ ਸਰ, ਸੈਲਰੀ ਨਹੀਂ, ਆਪਣੇ ਕੋਲੋਂ ਹੀ ਉਹ ਲਾਈ ਜਾਂਦੇ ਆ।
ਤੇ ਫ੍ਰੀ ਫਿਰ ਉਹ ਫਾਇਦਾ ਕੀ ਆ ਫ੍ਰੀ
ਸਰ, ਫਾਇਦਾ ਇਹੀ ਆ ਵੀ ਸਾਨੂੰ ਮਾਨ ਸਰਕਾਰ ਤੇ ਆਸ ਆ ਪੂਰੀ ਵੀ ਸਾਨੂੰ ਕਰਨਗੇ, ਇੱਕ ਨਾ ਇੱਕ ਦਿਨ ਸਾਡੀ ਸੁਣਵਾਈ ਕਰਨਗੇ।
ਤੁਹਾਡੀ ਗੱਲ ਕਰਨੀ ਜਾਇਜ਼ ਆ, ਕਾਨਫਰੰਸ ਕਰਨੀ ਜਾਇਜ਼ ਆ, ਇਹ ਵਿਸ਼ਵਾਸ ਜਿਹੜਾ ਆਸ ਆ ਕਿੰਨੀ ਲੰਬੀ ਤੁਸੀਂ ਚਲਾਉਣਾ ਚਾਹੁੰਦੇ ਹੋ?
ਦੇਖੋ, ਜਿੰਨਾ ਚਿਰ ਮਾਨ ਸਰਕਾਰ ਹੈਗੀ, ਆਪਾਂ ਨੂੰ ਪੂਰੀ ਆਸ ਹੈ ਇਹਨਾਂ ਤੇ ਵੀ ਇਹ ਸਾਡਾ ਹੱਲ ਜ਼ਰੂਰ ਕਰਨਗੇ। ਜਿਹੜੇ ਅਸੀਂ ਬੇਰੁਜ਼ਗਾਰੀ ਦੀ ਮਾਰ ਝੱਲ ਰਹੇ ਆ, ਇਹ ਤੋਂ ਸਾਨੂੰ ਜ਼ਰੂਰ ਛੁਟਕਾਰਾ ਦੇਣਗੇ।
ਤੇ ਜੇ ਹੁਣ ਵੀ ਤੁਹਾਡੀ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਵਿੱਚ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲਾ ਐਕਸ਼ਨ ਤੁਹਾਡਾ ਕੀ ਹੋਏਗਾ?
ਸਰ, ਅਸੀਂ ਪਹੁੰਚ ਹੀ ਕਰਾਂਗੇ ਸੀਐਮ ਮਾਨ ਸਾਹਿਬ ਤੱਕ ਵੀ ਸਾਨੂੰ ਬਸ ਮਿਲਾਇਆ ਜਾਵੇ ਕਰੀ ਉਹਨਾਂ ਨਾਲ।
ਇੰਨੇ 4 ਸਾਲ ਹੋ ਗਏ, ਤੁਸੀਂ ਉਦੋਂ ਦੀ ਨਹੀਂ ਪਹੁੰਚ ਕੀਤੀ ਅਜੇ ਤੱਕ।
ਸਰ, ਬਹੁਤ ਪਹੁੰਚ ਕੀਤੀ, ਪਰ ਅਜੇ ਤੱਕ ਕਿਸੇ ਨੇ ਮਿਲਾਇਆ ਨਹੀਂ ਸਾਨੂੰ ਕਿਸੇ ਨੇ ਵੀ ਸਰ। ਮੰਤਰੀ ਇਹਨਾਂ ਦੇ ਐਮਐਲਏ ਕੋਲ ਆਪਣੇ ਇਲੈਕਸ਼ਨਾਂ ਤੋਂ ਬਾਅਦ ਸਰ ਐਮਪੀ ਦੀਆਂ, ਤੇ ਉਹਨਾਂ ਤੋਂ ਆਪਾਂ ਗਏ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੋਂ ਗਏ ਹਾਂ ਮਿਲਣ, ਉਹਨਾਂ ਨੇ ਅੱਗੋਂ ਇਹ ਬਿਆਨ ਕੀਤਾ ਵੀ ਮੇਰੇ ਕੋਲ ਆਉਣ ਦੀ ਲੋੜ ਨਹੀਂ, ਤੁਸੀਂ ਸੀਐਮ ਮਾਨ ਸਾਹਿਬ ਕੋਲ ਜਾਓ। ਜੇ ਅਸੀਂ ਉਹਨਾਂ ਨੂੰ ਕਿਹਾ ਵੀ ਮਾਨ ਸਾਹਿਬ ਨਾਲ ਮੀਟਿੰਗ ਲਵਾ ਦਿਓ, ਅੱਗੋਂ ਸਰ ਉਹ ਕਹਿ ਦਿੰਦੇ ਵੀ ਅਸੀਂ ਨਹੀਂ ਦਵਾ ਸਕਦੇ ਤੁਹਾਨੂੰ। ਉਹਨਾਂ ਦੇ ਇਹ ਬਿਆਨ ਹੁੰਦੇ ਆ ਜੀ।
ਨਹੀਂ, ਜੇ ਸੁਣਵਾਈ ਤੁਹਾਡੀ ਨਹੀਂ ਹੋਈ, ਚੁਣਾਵਾਂ ਤੋਂ ਬਾਅਦ ਕੋਈ ਧਰਨਾ ਪ੍ਰਦਰਸ਼ਨ ਵੀ ਕਰੋਗੇ?
ਧਰਨਾ ਪ੍ਰਦਰਸ਼ਨ ਸਰ ਆਪਾਂ ਇਹੀ ਕੋਸ਼ਿਸ਼ ਕਰਾਂਗੇ ਵੀ ਬਸ ਜਿਹੜਾ ਸਾਨੂੰ ਜਿਹੜੇ ਸੀਐਮ ਮਾਨ ਸਾਹਿਬ ਤੱਕ ਜਿਹੜਾ ਸਾਡੀ ਮੀਟਿੰਗ ਹੋ ਜਾਏ ਉਹਨਾਂ ਤੱਕ ਇੱਕ।
ਹਾਂਜੀ। ਇੱਕ ਸਰ ਤੁਹਾਡੇ ਚੈਨਲ ਰਾਹੀਂ ਬੇਨਤੀ ਸੀ ਕਿ ਜੋ ਮਾਨ ਸਾਹਿਬ ਦੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 2 ਕੁ ਦਿਨ ਪਹਿਲਾਂ ਇੱਕ ਆਪਣੇ ਪਾਰਟੀ ਜਿਹੜੇ ਵਲੰਟੀਅਰ ਨੇ ਜੀ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਸੰਬੰਧ ਵਿੱਚ ਕਿਹਾ ਗਿਆ ਸੀਗਾ ਤੇ ਕਿ ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਜ਼ਿੰਮੇਵਾਰੀਆਂ ਤੇ ਅਸੀਂ ਨੌਕਰੀਆਂ ਵੀ ਉਹਨਾਂ ਨੂੰ ਦੇਵਾਂਗੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੂੰ। ਤੇ ਅਸੀਂ ਵੀ ਸਰ ਵਲੰਟੀਅਰ ਹਾਂ ਜੀ ਪੰਜਾਬ ਪੁਲਿਸ ਦੇ। ਸਾਡੇ ਵੀ ਪੰਜਾਬ ਸਰਕਾਰ ਤਾਂ ਸਾਰਿਆਂ ਦੇ ਹੀ ਦੁੱਖ ਸੁਣਦੀ ਹੈ, ਸਾਡੇ ਵੀ ਮਾਨ ਸਾਹਿਬ ਦੁੱਖ ਸੁਣ ਲਓ ਤੇ ਸਾਨੂੰ ਵੀ ਬਣਦਾ ਸਾਡਾ ਜੋ ਹੱਕ ਹੈ। ਤੇ ਅਸੀਂ ਵੈਸੇ ਤੁਹਾਡੇ ਹੱਕ 'ਚ ਹੀ ਹੁਣ ਤੱਕ ਖੜ੍ਹੇ ਹਾਂ ਪੂਰੇ, ਕਿਉਂਕਿ ਹਰ ਜਗ੍ਹਾ ਦੱਸਿਆ ਗਿਆ ਕਿ ਮਾਨ ਸਾਹਿਬ ਬਿਲਕੁਲ ਨੌਕਰੀਆਂ ਦੇ ਰਹੇ, ਨੌਜਵਾਨਾਂ ਦੀ ਬਾਂਹ ਫੜ ਰਹੇ ਨੇ। ਹੁਣ ਤੱਕ 43,000 ਨੌਕਰੀਆਂ ਦਿੱਤੀਆਂ ਗਈਆਂ ਹਨ ਤੇ ਸਾਡੇ ਵੀ ਜਿੰਨੇ 160 ਵਲੰਟੀਅਰ ਨੇ ਉਹਨਾਂ ਦੀ ਬਾਂਹ ਫੜੀ ਜਾਵੇ ਤੇ ਸਾਨੂੰ ਵੀ ਰੋਜ਼ਗਾਰ ਦਿੱਤਾ ਜਾਵੇ।
ਠੀਕ ਹੈ।